ਉਹਂ ਦਾ ਕੋਈ ਮੁੱਲ ਨਹੀਂ ਹੁੰਦਾ ਬਾਕੀ ਇਹ ਆ ਕਿ ਕਾਰੋਬਾਰ ਕਰਨ ਵਾਲਾ ਇਦਾਂ ਆ ਕਿ ਜ਼ਰੂਰੀ ਨਹੀਂ ਲਿਬੜੇ ਕੱਪੜੇ ਪਾਵਾਂਗੇ ਤੇ ਕਾਰੋਬਾਰ ਆਏਗਾ ਕੰਮ ਕਰਤੇ ਪੈਸੂ ਤੇ 2011 ਦਾ ਪਿਆ ਜੀ 2011 ਦਾ ਪਿਆ ਤੇ ਆਪਾਂ 18 ਤੱਕ ਐਂਜੀ ਦੁਕਾਨਾਂ ਤੇ ਕੰਮ ਕੀਤਾ ਬਾਅਦ ਆਪਾਂ ਆਪਣੀ ਕਿਰਾਏ ਤੇ ਦੁਕਾਨ ਲੈ ਕੇ ਕਿਰਾਏ ਤੇ ਕਰਦੇ ਰਹੇ ਦੁਕਾਨ ਤੇ ਬਾਅਦ 2022 ਚ ਆਪਾਂ ਇਹ ਆਪਣੀ ਦੁਕਾਨ ਬਣਾ ਲਈ ਘਰ ਦੇ ਹਾਲਾਤ ਦੇਖੋ ਜੀ ਹੁਣ ਸਭੀ ਇੰਨੇ ਚੰਗੇ ਤੇ ਹੁੰਦੇ ਨਹੀਂ ਆ ਹਰ ਇੱਕ ਦੇ ਮਾੜੇ ਹੁੰਦੇ ਆ ਹੌਲੀ ਹੌਲੀ ਗਾਂਦ ਹੀ ਗਾਂ ਤਰੱਕੀ ਕਰਦੇ ਆ ਬੰਦਾ ਪਹਿਲੋ ਬਾਲਿਆਂ ਵਾਲੀ ਛੱਤ ਹੀ ਕਰਦੀ ਆਪਣੀ ਹੁਣ ਆਪਾਂ ਕੇ ਆਪਣਾ ਮਿਹਨਤ ਕਰਨੇ ਮਾਪੇ ਉਹਨਾਂ ਨਾਲ ਲੱਗੇ ਆ ਤੇ ਆਪਣਾ ਪੱਕੇ ਮਕਾਨ ਬਣ ਗਿਆ ਇੱਕ ਪਾਸੇ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦਾ ਜਿਹੜਾ ਵੱਡਾ ਰੁਝਾਨ ਹੈ ਵੱਡੇ ਸੁਪਨੇ ਸਜਾਉਂਦੇ ਨੇ 40 ਵਾਲੀ 50 50 ਲੱਖ ਰੁਪਏ ਲਗਾ ਕੇ ਵਿਦੇਸ਼ ਦੇ ਵਿੱਚ ਜਾ ਕੇ ਆਪਣਾ ਰੋਜ਼ਗਾਰ ਕਰਨਾ ਆਪਣਾ ਕੰਮ ਕਾਜ ਸੈਟਲ ਕਰਨਾ ਦੂਜੇ ਪਾਸੇ ਇਹ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਲਗਾਤਾਰ ਯੂਐਸਏ ਵੱਲੋਂ ਜਿਹੜਾ ਜਹਾਜ਼ ਭਰ-ਭਰ ਕੇ ਸਾਡੇ ਭਾਰਤੀਆਂ ਨੂੰ ਰਿਪੋਰਟ ਕਰਕੇ ਭੇਜਿਆ ਜਾ ਰਿਹਾ ਹੈ ਸਵਾਲ ਇੱਕ ਹੀ ਚੱਲ ਰਿਹਾ ਇਸ ਵਕਤ ਸੁਧਖੀਆਂ ਦੇ ਵਿੱਚ ਕੀ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ ਹੈਗਾ ਕਿ ਜਿਹੜਾ 50 ਲੱਖ ਰੁਪਿਆ ਲਗਾ ਕੇ ਇਹਨਾਂ ਨੌਜਵਾਨਾਂ ਨੂੰ ਵਿਦੇਸ਼ ਜਾਣਾ ਪੈ ਰਿਹਾ ਸੋ ਦੂਜੇ ਪਾਸੇ ਗੱਲ ਕਰੀਏ ਕਿ ਇੱਕ ਨੌਜਵਾਨ ਇਸ ਤਰੀਕੇ ਦਾ ਹੈ ਮਨਜੀਤ ਸਿੰਘ ਮੀਤਾ ਨਾਮ ਦਾ ਜਿਹੜਾ ਅਮਿਸਲ ਦੇ ਵਿੱਚ ਇਸ ਤਰੀਕੇ ਦਾ ਕੰਮ ਕਰ ਰਿਹਾ ਜਿਸ ਨੂੰ ਸ਼ਾਇਦ ਆਪਾਂ ਮਿਸਾਲ ਕਹਿ ਸਕਦੇ ਹਾਂ ਕਿੰਨੇ ਨੇ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਹੀ ਅਮਰੀਕਾ ਸੋ ਇਹ ਨੌਜਵਾਨ ਹੈ ਜਿਨੇ 40-50 ਲੱਖ ਰੁਪਏ ਲਗਾ ਕੇ ਵਿਦੇਸ਼ ਚ ਜਾਣ ਨਾਲੋਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਜਿਹੜਾ ਕੰਮ ਕਾਰ ਕਰਨਾ ਓ ਜਿਆਦਾ ਮਨਾਜਮ ਸਭ ਜਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਉਸ ਨੌਜਵਾਨ ਦੀਆਂ ਵੀਰ ਜੀ ਬਹੁਤ ਬਹੁਤ ਸਵਾਗਤ ਹੈ ਸਾਸੀ ਦਾ ਭਾਈ ਵੀ ਤਾਂ ਪਹਿਲੀ ਵਾਰ ਦੇਖਿਆ ਕੋਈ ਪੈਂਚਰ ਵਾਲਾ ਬੰਦਾ ਇੰਦਾ ਧੜੀ ਲਾ ਕੇ ਵਧੀਆ ਆਈਫੋਨ ਰੱਖਿਆ ਸ਼ੂਜ਼ ਪਾ ਕੇ ਵਧੀਆ ਜੈਕਟ ਪਾ ਕੇ ਕੰਮ ਕਰ ਰਿਹਾ ਆ ਆਮ ਤੌਰ ਤੇ ਦੇਖਦੇ ਆ ਜਿਹੜੇ ਲੋਕ ਹੁੰਦੇ ਆ ਕਾਲੇ ਕੱਪੜੇ ਕੀਤੇ ਹੁੰਦੇ ਆ ਉਸ ਤਰੀਕੇ ਨਾਲ ਕੰਮ ਕਰਦੇ ਆ ਤੁਹਾਡਾ ਦੂੱਖ ਵੱਖਰਾ ਹੈ ਇਹਦਾ ਕੀ ਕਾਹਦੇ ਨੇ ਇਹ ਭਾਜੀ ਸ਼ੌਂਕ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਾਕੀ ਇਹ ਆ ਕਿ ਕਾਰੋਬਾਰ ਕਰਨ ਵਾਲਾ ਇਦਾਂ ਆ ਕੇ ਜ਼ਰੂਰੀ ਨਹੀਂ ਲਿਬੜੇ ਕੱਪੜੇ ਪਾਵਾਂਗੇ ਤੇ ਕਾਰੋਬਾਰ ਆਏਗਾ ਤੇ ਵੈਸੇ ਵੀ ਨੇ ਆਪਾਂ ਹੋ ਨੌਜਵਾਨ ਦੇਖਦੇ ਆ ਜਿਸ ਤਰੀਕੇ ਨਾਲ ਜਿੱਦ ਜਾਣ ਬਣ ਗਿਆ ਤੁਸੀਂ ਵੀ ਦੇਖਦੇ ਹੋਗੇ ਤਸਵੀਰਾਂ ਰੋਜ਼ ਪੱਤ ਪਰ ਕੇ ਜਹਾਜ਼ ਭੇਜੇ ਜਾਂਦੇ ਯੂ ਐਸ ਏ ਤੋਂ ਤੁਹਾਡਾ ਨਹੀਂ ਕਦੀ ਮਨ ਕੀਤਾ ਮੈਂ ਵੀ ਵਿਦੇਸ਼ ਜਾਵਾਂ ਕਿਉਂਕਿ ਤੁਸੀਂ ਵੈਸੇ ਪੜਾਈ ਆਪਣੀ ਕਦੋਂ ਕੰਪਲੀਟ ਕਰ ਲਈ ਸੀਗੇ ਕਦੋਂ ਕੰਮ ਕਾਜ ਚ ਪਏ ਸੀਗੇ ਭਈ ਕੰਮ ਕਰ ਤੇ ਪੈਸੇ ਨੂੰ ਤੇ 2011 ਦਾ ਪਿਆ ਜੀ 2011 ਦਾ ਪਿਆ ਤੇ ਆਪਾਂ 18 ਤੱਕ ਐਂਜੀ ਦੁਕਾਨਾਂ ਤੇ ਕੰਮ ਕੀਤਾ ਬਾਈ ਆਪਾਂ ਆਪਣੀ ਕਿਰਾਏ ਤੇ ਦੁਕਾਨ ਲੈ ਕੇ ਕਿਰਾਏ ਤੇ ਕਰਦੇ ਰਹੇ ਦੁਕਾਨ ਤੇ ਬਾਈ 2022 ਚ ਆਪਾਂ ਇਹ ਆਪਣੀ ਦੁਕਾਨ ਬਣਾ ਲਈ ਸੀ ਅੱਛਾ 2022 ਦੇ ਵਿੱਚ ਮਤਲਬ 10 ਸਾਲ ਮਿਹਨਤ ਕੀਤੀ ਤੇ ਆਪਣਾ ਦੁਕਾਨ ਬਣ ਗਈ ਤੁਹਾਡੀ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਸੀਗੇ ਜਦੋਂ ਕੰਮ ਸ਼ੁਰੂ ਕੀਤਾ ਤੇ ਹੁਣ ਹਾਲਾਤਾਂ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ ਘਰ ਦੇ ਹਾਲਾਤ ਵੇਖੋ ਜੀ ਹੁਣ ਸਭੀ ਇੰਨੇ ਚੰਗੇ ਤਾਂ ਹੁੰਦੇ ਨਹੀਂ ਆ ਹਰ ਇੱਕ ਦੇ ਮਾੜੇ ਹੁੰਦੇ ਆ ਹੌਲੀ ਹੌਲੀ ਗਾਂ ਦੀ ਗਾਂ ਤਰੱਕੀ ਕਰਦੇ ਆ ਬੰਦਾ ਪਹਿਲੋ ਬਾਲਿਆਂ ਵਾਲੀ ਛੱਤ ਹੀ ਕਰਦੀ ਆਪਣੀ ਹੁਣ ਆਪਾਂ ਕੇ ਆਪਣਾ ਮਿਹਨਤ ਕਰਨੇ ਮਾਪੇ ਉਹਨਾਂ ਨਾਲ ਲੱਗੇ ਆ ਤੇ ਆਪਣਾ ਪੱਕੇ ਮਕਾਨ ਬਣ ਗਿਆ। ਕੀ ਬਾਤ ਹੈ। ਅ ਬਾਲ ਨੇ ਵਾਲੀਆਂ ਛੱਤਾਂ ਤੋਂ ਡਬਲ ਸਟੋਰੀ ਮਕਾਨ ਮਿਹਨਤ ਬਹੁਤ ਵੱਡੀ ਆ ਹੁਣ ਤੁਸੀਂ ਦੱਸਿਆ ਕਿ ਮੈਂ ਪਿੱਛੇ ਕੱਪੜੇ ਦਾ ਵੀ ਕਾਰੋਬਾਰ ਕਰ ਲਿਆ। ਜਦੋਂ ਨਵੇਂ-ਨਵੇਂ ਪੈਂਚਰਾਂ ਦੇ ਕੰਮ ਜੈ ਸੀਗੇ ਚੰਗੇ ਪਰਵਾਦ ਨਾਲ ਸੰਬੰਧ ਰੱਖਦੇ ਹੋ ਰਿਸ਼ਤੇਦਾਰਾਂ ਨੇ ਸ਼ਰੀਕਾਂ ਨੇ ਗੱਲਾਂ ਨਹੀਂ ਕੀਤੀਆਂ ਯਾਦ ਅ ਚੰਗਾ ਭਲਾ ਦੁਕਾਨ ਦਾ ਮੁੰਡਾ ਤੇ ਤੁਹਾਡੀ ਦੁਕਾਨ ਆ ਜਿਸ ਤਰ੍ਹਾਂ ਵੀ ਕਾਰੋਬਾਰ ਆ ਤੇ ਤੂੰ ਦੁਕਾਨਾਂ ਤੇ ਲੱਗਾ ਕੀ ਤੂੰ ਪੈਂਚਰ ਲਾ ਦਿਆਂ ਗੱਡੀਆਂ ਦੇ ਲੰਮੇ ਪੈ ਪੈ ਕੇ ਘੱਟੇ ਮਿੱਟੀ ਵਿੱਚ ਇਸ ਤਰੀਕੇ ਨਾਲ ਟੈਰਾਂ ਦਾ ਕੰ ਨਹੀਂ ਨਹੀਂ ਭਾਈ ਆਪੋ ਆਪਣੀ ਸੋਚ ਹੁੰਦੀ ਬਾਕੀ ਕਾਰੋਬਾਰ ਕੋਈ ਛੋਟਾ ਵੱਡਾ ਨਹੀਂ ਹੁੰਦਾ ਜਿੰਨਾ ਛੋਟਾ ਕੰਮ ਹੁੰਦਾ ਉਹਨੇ ਪੈਸੇ ਜ਼ਿਆਦੇ ਹੁੰਦੇ ਵਿੱਚ ਐਂ ਲੋਕ ਆ ਕੇ ਸੰਗਦੇ ਆਂ ਅਸੀਂ ਕਿ ਛੋਟਾ ਕੰਮ ਕੋਈ ਕਰਦੇ ਨਹੀਂ ਹਾਂ ਹਾਂਜੀ ਜਿਵੇਂ ਚਾਹ ਲਿਆ ਕਹਿੰਦੇ ਕਿ ਛੋਟਾ ਜਿਹਾ ਸੈਟਅਪ ਕੀਤਾ ਹੁੰਦਾ ਰੇੜੀ ਲਈ ਹੁੰਦੀ ਆ ਤੇ ਦਿੰਦੇ 5-500 ਹਜ਼ਾਰ ਹੀ ਹਰ ਗਲਾਸ ਵੇਚ ਕੇ ਮੋਟੀ-ਮੋਟੀ ਦਿਹਾੜੀਆਂ ਪਾ ਲੈਂਦੇ ਆ ਉਹੀ ਮੈਨੂੰ ਲੱਗਦਾ ਕਹਾਣੀ ਤੁਹਾਡੀ ਹੈ ਲੇਕਿਨ ਕਿੰਨਾ ਖਰਚਾ ਆਇਆ ਸੀਗਾ ਜਦੋਂ ਇਹ ਕੰਮ ਸ਼ੁਰੂ ਕੀਤਾ ਕਿਉਂਕਿ ਅੱਜ ਨੌਜਵਾਨ ਕਹਿੰਦੇ ਆ ਪੰਜਾਬ 'ਚ ਜਿੰਨਾ ਮਰਜ਼ੀ ਪੈਸਾ ਲਾ ਲਓ ਮਿੱਟੀ ਮੈਂ ਕੱਲ ਵੀ ਕਿਸੇ ਵੀ ਵੇਚ ਨੂੰ ਮਿਲ ਕੇ ਆਇਆ ਰਿਪੋਰਟ ਹੋ ਕੇ ਆਇਆ ਕਹਿੰਦਾ ਭਾਜੀ ਪੰਜਾਬ 'ਚ ਉਹਨੂੰ ਕੰਮ ਹੀ ਨਹੀਂ ਦਿਖਿਆ ਤੇ 50 ਲੱਖ ਰੁਪਏ ਲਾ ਕੇ ਕਰਦਿਆਂ ਲੱਗਣਾ ਵੇਚ ਕੇ ਉਹ ਯੂਐਸਏ ਗਿਆ ਸੀ ਨਹੀਂ ਭਾਈ ਆਪਣਾ ਆਇਆਈ 2-2-4 ਲੱਖ ਰੁਪਇਆ ਲਾ ਕੇ ਬੰਦਾ ਖਰਚਾ ਇੱਥੇ ਹੀ ਆਪਣਾ ਕਾਰੋਬਾਰ ਕਰ ਸਕਦਾ ਵਾ ਤੇ ਜਿਵੇਂ ਬਾਹਰ ਜਾਂਦਾ ਮੇਨ ਕਰਨ ਜੇਕਰ ਆਪਾਂ ਦੇਖਦੇ ਆ ਉਥੇ ਆਈਫੋਨਾਂ ਦਾ ਬੜਾ ਰੁਝਾਨ ਹੈ ਉਥੇ ਗੱਡੀਆਂ ਦਾ ਜਿਹੜਾ ਇਨਫਰਾਸਟ੍ਰਕਚਰ ਦੇਖ ਕੇ ਲੋਕ ਬਹੁਤ ਭਜੇ ਜਾਂਦੇ ਆ ਕਿ ਉਥੇ ਜਾ ਕੇ ਆਈਫੋਨ ਲੱਲਾਂਗੇ ਹੁੰਦਾ ਚਾਹੇ ਕਿਸ਼ਤਾਂ ਤੇ ਹੀ ਹੈ ਲੇਕਿਨ ਇਹ ਬੜਾ ਕ੍ਰੇਜ਼ ਹੁੰਦਾ ਕਿ ਉਥੇ ਗੱਡੀਆਂ ਨੇ ਉਥੇ ਆਈਫੋਨ ਹੈ ਤੁਸੀਂ ਇੱਥੇ ਬਣਾਇਆ ਮੁਸ਼ਕਲ ਤੇ ਨਹੀਂ ਕੋਈ ਆਈ ਕਿ ਬਹੁਤ ਵੱਡੀ ਜਿਵੇਂ ਗੱਲਬਾਤ ਚੱਲਦੀ ਹੈ ਦੁਨੀਆ ਦੇ ਵਿੱਚ ਕੀ ਆ ਜੋ ਹੈਗਾ ਵਿਦੇਸ਼ਾਂ ਚ ਗਿਆ ਇੱਥੇ ਤੇ ਜ਼ਿੰਦਗੀ ਨਹੀਂ ਗਈ ਪੰਜਾਬ ਚ ਨਹੀਂ ਨਹੀਂ ਭਾਈ ਜੋ ਕੁਝ ਬਣਾਇਆ ਆਪਾਂ ਇਹੋ ਕੰਮ ਤੋਂ ਬਣਾਇਆ ਇਹੋ ਸਿਰ ਤੋਂ ਬਣਾਇਆ ਹੁਣ ਆਈਫੋਨ ਰੱਖਿਆ ਸ਼ੌ ਸ਼ੌਂਕ ਦਾ ਤੁਹਾਨੂੰ ਪਹਿਲੇ ਵੀ ਕਿਹਾ ਸ਼ੌਂਕ ਦਾ ਕੋਈ ਮੋਲ ਨਹੀਂ ਹੁੰਦਾ ਜੇ ਪਏ ਹੈਗੇ ਆ ਚੀਜ਼ ਲਲੋ ਨਹੀਂ ਹੈਗੇ ਤੇ ਬੰਦਾ ਕਿਸ਼ਤਾਂ ਦੇ ਨਾਲ ਲਵੇ ਇਹ ਆ ਵੀ ਦੇ ਮਤਲਬ ਜਦੋਂ ਪਹਿਲੀ ਵਾਰ ਕੰਮ ਸ਼ੁਰੂ ਕੀਤਾ ਸੀਗਾ ਕਿੰਨੇ ਦੇ ਵਿੱਚ ਸ਼ੁਰੂ ਕੀਤਾ ਸੀਗਾ ਕਿੱਦਾਂ ਸਫਲ ਦੀ ਸ਼ੁਰੂਆਤ ਹੋਈ ਸੀ ਪਹਿਲੀ ਵਾਰ ਭਾਈ ਆਪਣਾ ਜਦੋਂ ਕੀਤਾ ਸੀ ਕੰਮ ਰੈਂਟ ਤੇ ਚੱਲੂ 2-4 ਲੱਖ ਰੁਪਏ ਤੋਂ ਆਪਾਂ ਚੱਲੂ ਕੀਤਾ ਸੀ ਆਂ ਜੀ ਗਾਂ ਦੀ ਗਾਂ ਆਪਾਂ ਬਦਾ ਹੀ ਗਏ ਜਦੋਂ ਉਸ ਤੋਂ ਪਹਿਲਾਂ ਦੀ ਗੱਲ ਕਰਾਂ ਜੇਕਰ ਜਦੋਂ ਤੁਸੀਂ ਕਿਸੇ ਦੇ ਥੱਲੇ ਕੰਮ ਕਰਦੇ ਸੀਗੇ ਜਦੋਂ ਠਨੀ ਕਲੀਅਰ ਕਰਕੇ ਜਦੋਂ ਕੰਮ ਤੇ ਲੱਗੇ ਸੀਗੇ ਕਿਸੇ ਦੀ ਦੁਕਾਨ ਤੇ ਲੱਗੇ ਸੀਗੇ ਉਦੋਂ ਕਿੰਨੇ ਪੈਸੇ ਮਿਲਦੇ ਸੀਗੇ ਦਿਨ ਦੇ ਜਾਂ ਮਹੀਨੇ ਦੇ ਕਿੱਦਾਂ ਦਿਹਾੜੀ ਸੀਗੀ ਉਦੋਂ ਮਹੀਨੇ ਦੇ ਨਹੀਂ ਡੇਲੀ ਤੇ 10 ਰੁਪਏ ਮਿਲਦੇ ਸੀ ਡੇਲੀ ਤੇ 10 ਰੁਪਏ ਮਿਲਦੇ ਸੀ ਇਹ ਕਿੰਨੀ عمر ਦੀ ਗੱਲ ਹੈ ਇਹ 11 ਕੇ 12 ਸਾਲਾਂ ਦੀ ਇਨੀ ਉਮਰ ਲੱਗ ਗਈ ਬੰਦੇ ਨੂੰ ਅੱਜ ਕਿੰਨਾ ਫਰਕ ਆ ਗਿਆ ਵੈਸੇ ਸੋਚਦੇ ਹੂੰ ਕਦੀ ਇੱਕ ਦਿਨ ਦੇ 10 ਰੁਪਏ ਸਾਦੀ ਦਿਹਾੜੀ ਕਿੰਨੇ ਪੈਨਸਲ ਲਾਉਣੇ ਅੱਜ ਇੱਕ ਪੈਨਸਲ ਦੇ ਹੁੰਦੇ ਵੈਸੇ ਮਿਲਦੇ ਨਹੀਂ ਨਹੀਂ ਇਹਦੇ ਕੋਈ ਜੱਕਰ ਨਹੀਂ ਹੈਗਾ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਆਪ ਡੋਨ ਰੇਡੋਂ ਦੇ ਰਹਿੰਦੇ ਹਾਂ ਜੀ। ਮੈਂ ਕੀ ਜਦੋਂ ਘਰ ਜਾ ਕੇ ਦੇਖਦੇ ਹਾਂ ਜਦੋਂ ਮਾਂ ਪਿਓ ਦਾ ਚਿਹਰਾ ਦੇਖਦੇ ਹਾਂ ਮਿਹਨਤ ਕਰਕੇ ਜਦੋਂ ਘਰ ਵਾਪਸ ਪਹੁੰਚਦੇ ਹਾਂ ਸਕੂਨ ਮਿਲਦਾ ਜਾ ਕੇ ਕਿਉਂਕਿ ਨੌਜਵਾਨ ਜਿਹੜੇ ਨੇ ਅੱਜ ਵਿਦੇਸ਼ਾਂ ਦੇ ਵਿੱਚ ਬੈਠੇ ਆ ਉੱਥੇ ਮਾਂ ਪਿਓ ਧੋਂਦੇ ਇੱਥੇ ਬੱਚੇ ਧੋਂਦੇ ਸਾਦਾ ਫਰਕ ਪੈ ਜਾਂਦਾ ਉਹਨਾਂ ਚੀਜ਼ਾਂ ਦਾ ਜਦੋਂ ਘਰ ਆ ਕੇ ਮਾਂ ਪਿਓ ਨੂੰ ਮਿਲਦੇ ਹਾਂ ਕੀ ਮਹਿਸੂਸ ਕਰਦੇ ਹਾਂ ਮਹਿਸੂਸ ਭਾਈ ਬਹੁਤ ਵਧੀਆ ਲੱਗਦਾ ਆ ਆਪਾਂ ਜਦੋਂ ਜਾ ਕੇ ਮਿਲਦਾ ਹੁਣ ਬਾਹਰ ਵਿਦੇਸ਼ਾਂ 'ਚ ਬੈਠੇ ਆ ਕਿ ਆਪਣਾ ਉੱਥੇ ਗੱਲ ਕਰਨ ਤੋਂ ਵੀ ਤਰਸਦੇ ਆ ਆਪਾਂ ਇਹ ਆ ਕੇ ਘਰ ਆਪਾਂ ਜਾ ਕੇ ਰ ਅੱਗੇ ਜਾਣਾ ਅੱਗੇ ਜਾ ਕੇ ਹੁਣ ਕੋਈ ਸੁਪਨਾ ਹੈ ਆਲਮਾਨ ਹੈਗੇ ਆ ਦਿਲ ਦੇ ਵਿੱਚ ਆਈਫੋਨ ਆ ਗਿਆ ਘੜੀ ਆ ਗਈ ਸ਼ੂਜ਼ ਆ ਗਈ ਕਾਰ ਬਣ ਗਿਆ ਦੁਕਾਨ ਪੈ ਗਈ ਆ ਦੁਕਾਨ ਬਣਾ ਲਈ ਤੁਸੀਂ ਹੁਣ ਕੋਈ ਦਿਲ ਦੇ ਵਿੱਚ ਕੋਹੋਦ ਗੱਲ ਹੋਵੇ ਜਾਂ ਇਹ ਵੀ ਕੰਮ ਅਚੀਵ ਕਰਨਾ ਕੋਈ ਗੱਡੀ